ਕਿਵੇਂ ਚਾਚਾ?
ਉਹ ਠੀਕ ਆ, ਠੀਕ ਆ ਭਤੀਜੇ।
ਨਿਬੇੜ ਲਿਆ ਤਾਲ ਤੂਲ ਦਾ ਕੰਮ?
ਹਾਂ, ਤਾਲ ਤਾਂ ਯਾਰ ਕੱਢ ਤਾ, ਇੱਕ ਵਾਰੀ ਹੱਥ ਜਾ ਫੇਰ ਤਾ।
ਅੱਛਾ।
ਕਿਵੇਂ ਆ?
ਠੀਕ ਆ।
ਤੈਨੂੰ ਬੜਾ ਲਈ ਫਿਰਦੇ ਹੁੰਦੇ ਆ ਡਾਕਟਰਾਂ ਕੋਲੇ, ਦਾਰੂ ਦੂਰੂ ਅਖੇ ਛਡਾਉਣੇ ਅਸੀਂ ਬਾਈ।
ਉਹ ਹਾਂ, ਮੈਨੂੰ ਲੈ ਕੇ ਗਏ ਸੀ ਡਾਕਟਰ ਕੋਲੇ।
ਅੱਛਾ।
ਕਹਿੰਦੇ ਤੇਰੀ ਦਾਰੂ ਛਡਵਾਉਣੀ ਆ।
ਛੱਡ ਦੇ ਯਾਰ।
ਉਹ ਯਾਰ, ਤੂੰ ਮੇਰੀ ਗੱਲ ਸੁਣ।
ਅੱਛਾ।
ਦਾਰੂ ਦੇ ਵਿੱਚ ਜਿਹੜੀਆਂ ਚੀਜ਼ਾਂ ਪੈਂਦੀਆਂ, ਉਹ ਤਾਂ ਆਪਾਂ ਖਾ ਸਕਦੇ ਆਂ, ਤੇ ਫਿਰ ਦਾਰੂ ਕਿਉਂ ਨਹੀਂ ਪੀ ਸਕਦੇ ਆਪਾਂ?
ਕਿਉਂ?
ਤੂੰ ਵੀ ਡਾਕਟਰ ਆ, ਤੈਨੂੰ ਪਤਾ ਹੋਊਗਾ।
ਕਿਵੇਂ?
ਵੀ ਅੰਗੂਰ ਵੀ ਖਾ ਸਕਦੇ ਆਪਾਂ।
ਖਾ ਸਕਦੇ ਅੰਗੂਰ।
ਹਾਂ, ਗੁੜ ਵੀ ਖਾ ਸਕਦੇ ਆ।
ਗੁੜ ਵੀ ਨਹੀਂ ਮਾੜਾ।
ਹੈਂ? ਤੇ ਮੰਨ ਲਾ ਪਾਣੀ ਵੀ ਪੀ ਸਕਦੇ ਆ।
ਪਾਣੀ ਤਾਂ ਲੈ, ਪਾਣੀ ਤਾਂ ਜ਼ਰੂਰੀ ਆ ਆਪਣੇ ਲਈ।
ਫਰਕ ਤਾਂ ਫਿਰ ਅੱਗ ਦਾ ਹੀ ਰਹਿ ਗਿਆ। ਸਾਰਾ ਕੁਝ ਤਾਂ ਆਪਾਂ ਖਾ ਪੀ ਸਕਦੇ ਆ।
अभी मजा आएगा ना भिड़ू।
ਹਾਂ।
ਵੀ ਮੈਂ ਤੇਰੇ ਸਿਰ 'ਚ ਪਾਵਾਂ ਰੇਤਾ।
ਹਾਂ।
ਤੇਰੇ ਸੱਟ ਲੱਗੂਗੀ?
ਨਹੀਂ, ਰੇਤਾ ਤਾਂ ਖਿੱਲਰ ਜੂਗਾ।
ਅੱਛਾ।
ਹਾਂ।
ਤੇ ਮੈਂ ਤੇਰੇ ਸਿਰ 'ਚ ਮੁੜ ਕੇ ਮੈਂ ਪਾ ਦਿਆਂ ਪਾਣੀ।
ਹਾਂ, ਪਾਣੀ ਵੀ ਖਿੱਲਰ ਜੂਗਾ।
ਨਹੀਂ ਸੱਟ ਲੱਗਣੀ ਨਾ?
ਖੜਨਾ, ਹਾਂ।
ਠੀਕ ਆ। ਫਿਰ ਮੈਂ ਇਹਨਾਂ ਨੂੰ ਇੱਕ ਸਿੰਚ 'ਚ ਪਾ ਕੇ ਗੁੰਨ ਕੇ, ਪਾਣੀ ਤੇ ਰੇਤੇ ਨੂੰ, ਮਿੱਟੀ ਨੂੰ, ਤੇ ਉਹਨੂੰ ਅੱਗ 'ਚ ਪਕਾਵਾਂ।
ਹਾਂ। ਹਾਂ।
ਤੇ ਉਹਦੀ ਬਣਾ ਕੇ ਇੱਟ ਤੇਰੇ ਮਾਰਾਂ ਮੈਂ ਸਿਰ 'ਚ।
ਹਾਂ।
ਲੱਗੂਗੀ ਨਾ ਸੱਟ? ਫਰਕ ਤਾਂ ਅੱਗ ਦਾ ਹੀ ਰਹਿ ਗਿਆ।
ਸੱਟ ਤਾਂ ਲੱਗੂਗੀ।
ਬਸ ਉਵੇਂ ਹੀ ਆ, ਦਾਰੂ 'ਚ ਫਰਕ ਤਾਂ ਅੱਗ ਦਾ ਹੀ ਰਹਿ ਗਿਆ। ਤੇਰਾ ਲੀਵਰ ਖਤਮ ਹੋ ਜਾਊਗਾ।
No, no, no,
ਛੱਡ ਦੇ ਦਾਰੂ।